ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪਨੀਰ ਦੀ ਸਬਜ਼ੀ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ, ਬਸ ਵੱਧ ਤੋਂ ਵੱਧ 5-7 ਮਿੰਟ ਲੱਗਦੇ ਨੇ ਸਬਜ਼ੀ ਬਣਨ ਨੂੰ। ਤੇ ਗਰਮੀ ਹੈਗੀ ਹੈ, ਗਰਮੀ ਦੇ ਵਿੱਚ ਆਪਾਂ ਨੂੰ ਜ਼ਿਆਦਾ ਟਾਈਮ ਮਤਲਬ ਸੇਕ ਦੇ ਵਿੱਚ ਰਹਿਣਾ ਵੀ ਮੁਸ਼ਕਿਲ ਹੈ। ਇਹ ਆਪਾਂ ਲਿਆਏ ਜੀ ਪਨੀਰ, ਇਹਦੇ ਲੰਬੇ ਲੰਬੇ ਪੀਸ ਆਪਾਂ ਕੱਟ ਲਏ ਨੇ। ਇਹ ਇੱਕ ਸਿਮਲਾ ਮਿਰਚ ਲਈ ਆ, ਇਹਦੇ ਵੀ ਲੰਬੇ ਪੱਤੇ ਪਤਲੇ ਪੀਸ ਕੱਟੇ ਆ। ਤੇ ਇੱਕ ਹੀ ਆਪਾਂ ਵੱਡੇ ਸਾਈਜ਼ ਦਾ ਟਮਾਟਰ ਲਿਆ ਵਾ, ਇਹਦੇ ਵੀ ਲੰਬੇ ਪੀਸ ਕੱਟੇ ਆ। ਇਹ 4-5 ਆਪਾਂ ਪਿਆਜ਼ ਲਏ ਨੇ, ਲੰਬੇ ਲੰਬੇ ਤੇ ਮੋਟੇ ਕੱਟੇ ਆ। ਤੇ ਮੋਟੇ ਹੀ ਕੱਟਣੇ ਆ ਥੋੜ੍ਹੇ ਜਿਹੇ ਪਿਆਜ਼ ਤਾਂ ਕਿ ਇਹ ਵਧੀਆ ਬਣ ਸਕਣ। ਤੇ ਪਿਆਜ਼ ਸੁੱਕੀ ਸਬਜ਼ੀ 'ਚ ਜ਼ਿਆਦਾ ਹੀ ਪੈਂਦਾ ਹੁੰਦਾ ਵਾ, ਇਸ ਕਰਕੇ ਆਪਾਂ 4-5 ਪਿਆਜ਼ ਲੈ ਲਏ ਆ, ਤੇ ਨਾਲ ਸਬਜ਼ੀ ਦਾ ਟੇਸਟ ਜ਼ਿਆਦਾ ਆਵੇਗਾ। ਤੇ ਇਹ ਆਪਾਂ ਰੱਖ ਲਈ ਹੈ ਕੜਾਹੀ, ਇਹਦੇ 'ਚ ਪਾਇਆ ਆਪਾਂ ਸਰ੍ਹੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਵਾ ਤਾਂ ਕਿ ਇਹਦਾ ਜਿਹੜਾ ਕੱਚੇਪਨ ਦਾ ਟੇਸਟ ਜਿਹਾ ਉਹ ਨਾ ਆਵੇ। ਇਸ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ, ਚਿੱਟਾ ਕਰ ਲੈਣਾ। ਤੇ ਬਾਅਦ ਵਿੱਚ ਆਪਾਂ ਇਹਨੂੰ ਥੋੜ੍ਹਾ ਜਿਹਾ ਟਾਈਮ ਠੰਡਾ ਕਰ ਲੈਣਾ। ਉਸ ਤੋਂ ਬਾਅਦ ਪਾ ਦੇਣਾ ਜੀਰਾ ਤੇ ਅਜਵੈਣ। ਇਹਨਾਂ ਨੂੰ ਭੁੰਨ ਲੈਣਾ ਵਾ ਆਪਾਂ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜੇ 4-5 ਪਿਆਜ਼ ਕੱਟੇ ਨੇ ਇਹ ਪਾ ਦਿਆਂਗੇ। ਤੇ ਇਹਨਾਂ ਨੂੰ ਵੀ ਆਪਾਂ ਹਲਕੇ ਜਿਹੇ ਗੁਲਾਬੀ ਹੋਣ ਤੱਕ ਪਕਾਵਾਂਗੇ, ਜਿੰਨਾ ਚਿਰ ਇਹਨਾਂ ਦਾ ਹਲਕਾ ਜਿਹਾ ਕਲਰ ਚੇਂਜ ਨਹੀਂ ਹੋ ਜਾਂਦਾ। ਤੇ ਜੇ ਘਰ ਵਿੱਚ ਦੋ ਗੈਸਟ ਪ੍ਰਾਹੁਣੇ ਵੀ ਆ ਜਾਣ ਤਾਂ ਇਹ ਬਹੁਤ ਜਲਦੀ ਸਬਜ਼ੀ ਬਣ ਜਾਂਦੀ ਹੈ। ਆਪਾਂ ਨੂੰ ਸਮਝ ਨਹੀਂ ਆਉਂਦਾ ਕੀ ਬਣਾਈਏ ਕੀ ਬਣਾਈਏ, ਤਾਂ ਆਪਾਂ ਇਹ ਸਬਜ਼ੀ ਬਣਾ ਕੇ ਦੇ ਸਕਦੇ ਹਾਂ। ਤੇ ਬਹੁਤ ਵਧੀਆ ਸਬਜ਼ੀ ਬਣਦੀ ਹੈ, ਬਹੁਤ ਟੇਸਟੀ ਬਣਦੀ ਆ। ਤੇ ਗੰਢੇ ਆਪਾਂ ਹਿਲਾਉਂਦੇ ਰਹਿਣਾ ਸਬਜ਼ੀ ਨੂੰ ਤਾਂ ਕਿ ਚਾਰ ਚੁਫੇਰੋਂ ਚੰਗੀ ਤਰ੍ਹਾਂ ਪੱਕ ਜਾਣ। ਗਰਮੀਆਂ 'ਚ ਤਾਂ ਆਪਾਂ ਨੂੰ ਇਹ ਹੁੰਦਾ ਵੀ ਜਲਦੀ ਜਲਦੀ ਸਬਜ਼ੀ ਬਣ ਜਾਵੇ ਤੇ ਆਪਾਂ ਸਰਵ ਕਰੀਏ। ਤੇ ਇਹ ਆਪਾਂ ਜਿਹੜਾ ਟਮਾਟਰ ਕੱਟਿਆ ਸੀ ਪਤਲਾ ਪਤਲਾ, ਇਹ ਵੀ ਵਿੱਚ ਪਾਤਾ ਵਾ। ਪਤਲਾ ਤੇ ਲੰਬਾ ਕੱਟਿਆ ਸੀਗਾ ਟਮਾਟਰ ਆਪਾਂ। ਸੁੱਕੀ ਸਬਜ਼ੀ ਦੇ ਵਿੱਚ ਤਾਂ ਆਪਾਂ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਕੇ, ਜਿਹੜਾ ਹੁੰਦਾ ਪਿਆਜ਼ ਹੁੰਦਾ ਏ ਜਾਂ ਆਪਣਾ ਟਮਾਟਰ ਹੁੰਦੇ ਨੇ, ਕਿਸੇ ਵੀ ਸ਼ੇਪ 'ਚ ਕੱਟ ਕੇ ਪਾ ਸਕਦੇ ਹਾਂ। ਸੁੱਕੀ ਸਬਜ਼ੀ ਜ਼ਰੂਰੀ ਨਹੀਂ ਵੀ ਬਰੀਕ ਹੀ ਕੱਟਣੇ ਆ ਜਾਂ ਲੰਬੇ ਹੀ ਕੱਟਣੇ ਆ, ਪਰ ਆਪਾਂ ਇੱਥੇ ਲੰਬੇ ਕੱਟੇ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਇਹਨਾਂ ਨੂੰ ਸੌਫਟ ਹੋਣ ਤੱਕ ਪਕਾਵਾਂਗੇ ਆਪਾਂ। ਪਤਲੇ ਪਤਲੇ ਕੱਟੇ ਕਰਕੇ ਟਮਾਟਰ ਤੇ ਜਲਦੀ ਹੀ ਸੌਫਟ ਹੋ ਜਾਂਦੇ ਆ। ਜੇ ਆਪਾਂ ਮੋਟੇ ਕੱਟਦੇ ਹਾਂ ਫਿਰ ਟਾਈਮ ਲੱਗ ਜਾਂਦਾ, ਪਰ ਆਪਾਂ ਪਤਲੇ ਕੱਟੇ ਆ ਤੇ ਬਰੀਕ ਕੱਟੇ ਆ। ਤੇ ਇਹ ਆਪਣੇ ਟਮਾਟਰ ਜਿਹੜੇ ਸੌਫਟ ਹੋ ਚੁੱਕੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਲਸਣ ਦਾ ਪੇਸਟ। ਲਸਣ ਆਪਾਂ ਕੁੱਟ ਕੇ ਪਾਇਆ ਇਹਦੇ ਵਿੱਚ। ਤੇ ਇਹ ਆਪਾਂ ਦੋ ਹਰੀਆਂ ਲਾਲ ਮਿਰਚਾਂ ਲਈਆਂ ਨੇ, ਆਪਾਂ ਹਰੀਆਂ ਵੀ ਲੈ ਸਕਦੇ ਹਾਂ। ਇਹ ਆਪਾਂ ਕੱਟ ਕੇ ਵਿੱਚ ਪਾਤੀਆਂ ਨੇ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿਆਂਗੇ।
ਤੇ ਹਲਕਾ ਜਿਹਾ ਇਹਨਾਂ ਨੂੰ ਸੇਕ ਲਵਾਉਣ ਤੋਂ ਬਾਅਦ ਇਹ ਜਿਹੜੀ ਆਪਾਂ ਸਿਮਲਾ ਮਿਰਚ ਕੱਟੀ ਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ ਤੇ ਇਹਨੂੰ ਵੀ ਥੋੜ੍ਹੇ ਟਾਈਮ ਲਈ ਆਪਾਂ ਸੇਕ ਲਵਾ ਲਾਂਗੇ, ਭੁੰਨ ਲਵਾਂਗੇ। ਤੇ ਗੈਸ ਆਪਾਂ ਇੱਥੇ ਲੋ ਕਰ ਦੇਣਾ ਆ, ਮਤਲਬ ਮੀਡੀਅਮ ਫਲੇਮ ਕਰ ਦੇਣਾ ਗੈਸ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਨਮਕ ਦਾ, ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ। ਅੱਧਾ ਚਮਚਾ ਲਾਲ ਮਿਰਚਾਂ, ਅੱਧਾ ਚਮਚਾ ਹੀ ਆਪਾਂ ਹਲਦੀ ਪਾਤੀ ਆ, ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਧਨੀਆ ਪਾਊਡਰ ਤੇ ਇਹ ਆਪਾਂ 2 ਕੁ ਚਮਚੇ ਇਹਦੇ 'ਚ ਪਾਣੀ ਦੇ ਪਾ ਦਿਆਂਗੇ। ਤੇ ਇਹ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨਾਂਗੇ ਪਾਣੀ ਦੇ ਵਿੱਚ, ਜਦ ਤੱਕ ਆਪਣਾ ਇਹ ਪਾਣੀ ਸੁੱਕ ਨਹੀਂ ਜਾਂਦਾ ਤੇ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀ। ਤੇ ਇਹਨੂੰ ਆਪਾਂ ਹਿਲਾਉਂਦੇ ਰਹਿਣਾ ਤੇ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਵਾ। ਲਓ ਜੀ, ਇਹ ਆਪਣੇ ਮਸਾਲੇ ਆ ਜਿਹੜੇ ਪੱਕ ਚੁੱਕੇ ਆ ਤੇ ਵਧੀਆ ਪੱਕ ਕੇ ਤਿਆਰ ਹੋਏ ਆ। ਦੇਖ ਲਓ, ਮਸਾਲਾ ਵਧੀਆ ਬਣ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇਹ ਪਨੀਰ ਤੇ ਇਹਨੂੰ ਵੀ ਆਪਾਂ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦਿਆਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਹਨੂੰ ਮਤਲਬ ਜਿਹੜੇ ਆਪਣੇ ਮਸਾਲੇ ਨੇ ਚੰਗੀ ਤਰ੍ਹਾਂ ਲੱਗ ਜਾਣ ਪਨੀਰ ਨੂੰ, ਇਸ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਵਾ ਤੇ ਹਲਕੇ ਹੱਥ ਨਾਲ ਹੀ ਕਰਨਾ ਵਾ ਤਾਂ ਕਿ ਜਿਹੜਾ ਪਨੀਰ ਆਪਾਂ ਕੱਟਿਆ ਇਹ ਵਿੱਚ ਘੁਲ ਨਾ ਜਾਵੇ। ਤੇ ਹੁਣ ਆਪਾਂ ਇਹਦੇ 'ਤੇ ਢੱਕਣ ਲਾ ਕੇ ਇਹਨੂੰ 2-4 ਮਿੰਟ ਲਈ ਪੱਕਣ ਦੇਵਾਂਗੇ। ਇਹਨੂੰ ਪੱਕਦੀ ਨੂੰ 3 ਕੁ ਮਿੰਟ ਹੋ ਗਏ ਨੇ ਤੇ ਵਿੱਚ ਦੀ ਆਪਾਂ ਇੱਕ ਵਾਰ ਇਹਨੂੰ ਦੇਖ ਵੀ ਲਿਆ ਸੀ ਵੀ ਥੱਲੇ ਨਾ ਲੱਗ ਜਾਵੇ ਸਬਜ਼ੀ। ਤੇ ਹੁਣ ਆਪਾਂ ਇਹਨੂੰ ਫੇਰ ਇੱਕ ਵਾਰ ਦੇਖ ਲੈਂਦੇ, ਹਿਲਾ ਲੈਂਦੇ ਹਾਂ ਤੇ ਸਬਜ਼ੀ ਆਪਣੀ ਬਣ ਕੇ ਇਹ ਤਿਆਰ ਆ। ਬਸ ਇਹਦੇ 'ਚ ਆਪਾਂ ਹੁਣ ਮਲਾਈ ਐਡ ਕਰ ਦੇਣੀ ਆ। ਮਲਾਈ ਨਾਲ ਜਿਹੜਾ ਟੇਸਟ ਆ ਉਹ ਜ਼ਿਆਦਾ ਵਧੀਆ ਹੋ ਜਾਂਦਾ। ਇਹ ਆਪਾਂ ਸੁੱਕੀ ਮੇਥੀ ਪਾਤੀ ਆ ਤੇ ਇਹ ਪਾਇਆ ਆਮਚੂਰ ਪਾਊਡਰ, ਇਹਦੇ ਨਾਲ ਟੇਸਟ ਵਧੀਆ ਆਉਂਦਾ। ਤੇ ਇਹ ਲਈ ਆਪਾਂ ਮਲਾਈ 2-3 ਚਮਚ ਮਲਾਈ ਦੇ ਲਏ ਨੇ ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਵਾ ਸਬਜ਼ੀ ਦਾ। ਤੇ ਇਹ ਵੀ ਆਪਾਂ ਇਹਦੇ ਵਿੱਚ ਮਿਕਸ ਕਰਕੇ ਤੇ ਇਹਨੂੰ ਇੱਦਾਂ ਹੀ ਬਸ ਹਿਲਾ ਕੇ ਪਕਾਈ ਚੱਲਾਂਗੇ, ਹਿਲਾਈ ਚੱਲਾਂਗੇ ਸਬਜ਼ੀ ਨੂੰ ਤੇ ਇਹ ਪੱਕ ਜੂਗੀ। ਢੱਕਣ ਲਾ ਕੇ ਆਪਾਂ ਇਹਨੂੰ ਨਹੀਂ ਪਕਾਉਣਾ, ਇਸੇ ਤਰ੍ਹਾਂ ਹੀ ਪਕਾ ਲੈਣਾ ਵਾ। ਬਸ ਹੁਣ ਸਬਜ਼ੀ ਆਪਣੀ ਬਣ ਗਈ ਹੈ, 2 ਕੁ ਮਿੰਟ ਲੱਗਣਗੇ ਸੇਕ ਲਵਾਉਣ ਨੂੰ। ਤੇ ਗੈਸ ਆਪਾਂ ਕਰ ਦਿਆਂਗੇ ਜੀ ਬੰਦ।
ਤੇ ਸਬਜ਼ੀ ਬਿਲਕੁਲ ਬਣ ਕੇ ਤਿਆਰ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਇੱਕ ਵਾਰੀ ਬਸ ਤੁਸੀਂ ਇਸ ਤਰ੍ਹਾਂ ਬਣਾ ਕੇ ਸਬਜ਼ੀ ਟਰਾਈ ਜ਼ਰੂਰ ਕਰਿਓ। ਜਿਹੜੇ ਆਪਾਂ ਨੋਰਮਲ ਪਨੀਰ ਬਣਾਉਂਦੇ ਆ, ਉਹ ਤੋਂ ਵੀ ਵਧੀਆ ਬਣਦੀ ਆ। ਸੋ ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰਿਓ। Thank you.